ਅਮਰੀਕੀ ਪੰਜਾਬ ਨਿਊਜ਼ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅੱਜ ਦੀ ਹੈਡਲਾਈਨਸ ਤੇ। ਅਮਰੀਕੀ ਫੈਡਰਲ ਰਿਜ਼ਰਵ ਸੰਕੇਤ ਦੇ ਰਿਹਾ ਕਿ ਉਹ ਅਗਲੇ ਮਹੀਨੇ ਵਿਆਜ ਦਰਾਂ ਦੇ ਵਿੱਚ ਕਟੌਤੀ ਕਰਨ ਦੇ ਲਈ ਤਿਆਰ ਹੈ, ਪਰ ਕੇਂਦਰੀ ਬੈਂਕ ਨੂੰ ਮਹੱਤਵਪੂਰਨ ਅਨਿਸ਼ਚਿਤਤਾ ਦਾ ਸਾਹਮਣਾ ਕਰਨਾ। ਟਰੰਪ ਦੇ ਵਪਾਰ ਸਲਾਹਕਾਰ ਪੀਟਰ ਨਵਾਰੋ ਨੇ ਭਾਰਤੀ ਬ੍ਰਾਹਮਣਾਂ ਤੇ ਰੂਸੀ ਤੇਲ ਖਰੀਦ ਦੇ ਮੁਨਾਫਾ ਕਮਾਉਣ ਦਾ ਦੋਸ਼ ਲਗਾਇਆ। ਉਹਨਾਂ ਕਿਹਾ ਕਿ ਭਾਰਤੀ ਬ੍ਰਾਹਮਣ ਰੂਸ ਭਾਰਤੀਆਂ ਦੇ ਲਈ ਅਮਰੀਕਾ ਜਾਣਾ ਹੋਰ ਵੀ ਮਹਿੰਗਾ ਹੋਣ ਵਾਲਾ ਹੈ। ਡੋਨਲਡ ਟਰੰਪ ਪ੍ਰਸ਼ਾਸਨ ਨੇ ਇੱਕ ਨਵੀਂ ਵੀਜ਼ਾ ਇੰਟੈਗ੍ਰਿਟੀ ਫੀਸ ਐਲਾਨ ਕਰ ਦਿੱਤੀ ਹੈ, ਜੋ ਕਿ 1 ਅਕਤੂਬਰ ਤੋਂ ਲਾਗੂ ਹੋ ਜਾਵੇਗੀ। ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕੀ ਫੈਡਰਲ ਰਿਜ਼ਰਵ ਸੰਕੇਤ ਦੇ ਰਿਹਾ ਕਿ ਉਹ ਅਗਲੇ ਮਹੀਨੇ ਵਿਆਜ ਦਰਾਂ ਦੇ ਵਿੱਚ ਕਟੌਤੀ ਕਰਨ ਦੇ ਲਈ ਤਿਆਰ ਹੈ, ਪਰ ਕੇਂਦਰੀ ਬੈਂਕ ਨੂੰ ਮਹੱਤਵਪੂਰਨ ਅਨਿਸ਼ਚਿਤਤਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਉਸਦੇ ਤਿੰਨ ਸਭ ਤੋਂ ਵੱਡੇ ਵਪਾਰਕ ਭਾਈਵਾਲਾਂ ਦੇ ਨਾਲ ਅਮਰੀਕੀ ਵਪਾਰਕ ਸੌਦੇ ਹਜੇ ਵੀ ਅਧੂਰੇ ਨੇ। ਇਹ ਸੌਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਦੂਜੇ ਕਾਰਜਕਾਲ ਦੇ ਪਹਿਲੇ ਮਹੀਨਿਆਂ ਦੇ ਵਿੱਚ ਸ਼ੁਰੂ ਹੋਏ ਵਪਾਰਕ ਵਿਵਾਦਾਂ ਤੇ ਕੇਂਦਰਿਤ ਨੇ, ਜਿਵੇਂ ਕਿ ਚੀਨ, ਕੈਨੇਡਾ ਅਤੇ ਮੈਕਸੀਕੋ। ਅਮਰੀਕੀ ਵਪਾਰ ਪ੍ਰਤੀਨਿਧੀ ਦਫ਼ਤਰ ਦੇ ਅਨੁਸਾਰ 2024 ਦੇ ਵਿੱਚ ਚੀਨ ਦੇ ਨਾਲ ਅਮਰੀਕਾ ਦਾ ਕੁੱਲ ਵਪਾਰ ਲਗਭਗ 658.9 ਬਿਲੀਅਨ ਡਾਲਰ ਸੀ, ਜਦੋਂ ਕਿ ਕੈਨੇਡਾ ਦੇ ਨਾਲ ਇਹ ਕੱਲ 909.1 ਬਿਲੀਅਨ ਡਾਲਰ ਅਤੇ ਮੈਕਸੀਕੋ ਦੇ ਨਾਲ 935.1 ਬਿਲੀਅਨ ਡਾਲਰ। ਜਦੋਂ ਕਿ ਟਰੰਪ ਨੇ ਯੂਰਪੀਅਨ ਯੂਨੀਅਨ ਅਤੇ ਭਾਰਤ ਸਮੇਤ ਪ੍ਰਮੁੱਖ ਨਿਰਯਾਤਕ ਦੇਸ਼ਾਂ ਦੇ ਨਾਲ ਵਪਾਰ ਢਾਂਚਾ ਸਮਝੌਤਿਆਂ ਦਾ ਜ਼ਿਕਰ ਕੀਤਾ ਹੈ। ਅਮਰੀਕਾ ਦੇ ਤਿੰਨ ਸਭ ਤੋਂ ਵੱਡੇ ਵਪਾਰਕ ਭਾਈਵਾਲਾਂ ਦੇ ਲਈ ਸਮਾਂ ਸੀਮਾਵਾਂ ਨੂੰ ਅੱਗੇ ਵਧਾਇਆ ਜਾ ਰਿਹਾ ਹੈ। ਇਸ ਮੌਕੇ ਤੇ ਬੋਲਦੇ ਹੋਏ ਇਸਰਾਈਲੀ EAB ਦੇ ਗਲੋਬਲ ਮੈਕਰੋ ਰਣਨੀਤਿਕ ਅਨਿਮ ਹੋਲਜ਼ਰ ਨੇ ਕਿਹਾ ਕਿ ਫੈਡ ਦੇ ਲਈ ਸਭ ਤੋਂ ਵੱਡਾ ਮੁੱਦਾ ਇਹ ਹੋਣ ਜਾ ਰਿਹਾ ਹੈ ਕਿ ਅਮਰੀਕੀ ਕੰਪਨੀਆਂ ਇਸ ਦੇ ਨਾਲ ਕਿਵੇਂ ਨਜਿੱਠਣਗੀਆਂ, ਕੀ ਉਹ ਮਾਰਜਿਨ ਬਣਾਉਣਗੀਆਂ ਅਤੇ ਕਰਮਚਾਰੀਆਂ ਨੂੰ ਕੱਢਣਗੀਆਂ, ਕੀ ਉਹ ਮਾਰਜਿਨ ਨੂੰ ਵਿਗੜਨ ਦੇਣਗੇ ਅਤੇ ਸ਼ਾਇਦ ਰੁਜ਼ਗਾਰ ਤੇ ਇੰਨਾ ਜ਼ਿਆਦਾ ਪ੍ਰਭਾਵ ਨਹੀਂ ਪਾਉਣਗੇ। ਦੱਸ ਦਈਏ, ਅਮਰੀਕਾ ਦੇ ਆਪਣੇ ਉੱਤਰੀ ਅਤੇ ਦੱਖਣੀ ਗੁਆਂਢੀ ਦੇ ਨਾਲ ਵਪਾਰ ਤੇਜ਼ੀ ਦੇ ਨਾਲ ਆਪਸ ਵਿੱਚ ਜੁੜਿਆ ਹੋਇਆ ਹੈ। ਕੈਨੇਡਾ ਨੇ ਪਿਛਲੇ ਸਾਲ ਆਪਣੇ 75% ਤੋਂ ਵੱਧ ਸਮਾਨ ਅਮਰੀਕਾ ਨੂੰ ਨਿਰਯਾਤ ਕੀਤਾ ਸੀ, ਜਦੋਂ ਕਿ ਮੈਕਸੀਕੋ ਆਪਣੇ ਲਗਭਗ 80% ਸਮਾਨ ਉੱਤੇ ਨਿਰਯਾਤ ਕਰਦਾ ਹੈ। ਮੈਕਸੀਕੋ ਤੇ ਕੈਨੇਡਾ ਦੋਵਾਂ ਨੂੰ ਸਰਹੱਦੀ ਸੁਰੱਖਿਆ ਅਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਪ੍ਰਤੀ ਟਰੰਪ ਦੇ ਅਸੰਤੁਸ਼ਟੀ ਕਾਰਨ ਭਾਰੀ ਟੈਰਿਫਾਂ ਦਾ ਸਾਹਮਣਾ ਕਰਨਾ ਪਿਆ ਤੇ ਦੋਵੇਂ ਵੱਖ-ਵੱਖ 90 ਦਿਨਾਂ ਦੀ ਟੈਰਿਫ ਸਮਾਂ ਸੀਮਾਵਾਂ ਦੇ ਅਧੀਨ ਕੰਮ ਕਰ ਰਹੇ ਨੇ। ਇਸ ਬਾਰੇ ਬਹੁਤ ਘੱਟ ਸਪਸ਼ਟਤਾ ਹੈ ਕਿ ਉਹਨਾਂ ਨੂੰ ਕਿਵੇਂ ਹੱਲ ਕੀਤਾ ਜਾਵੇਗਾ। ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਪਿਛਲੇ ਹਫ਼ਤੇ ਐਲਾਨ ਕੀਤਾ ਸੀ ਕਿ ਉਹ ਵਾਸ਼ਿੰਗਟਨ ਦੇ ਨਾਲ ਵਪਾਰਕ ਗੱਲਬਾਤ ਮੁੜ ਸ਼ੁਰੂ ਕਰਨ ਦੀ ਸਪਸ਼ਟ ਕੋਸ਼ਿਸ਼ ਦੇ ਵਿੱਚ USMCA ਅਧੀਨ ਵਸਤੂਆਂ ਦੇ ਲਈ ਅਮਰੀਕੀ ਛੋਟਾਂ ਦੇ ਬਰਾਬਰ ਦੇਸ਼ ਦੇ ਬਹੁਤ ਸਾਰੇ ਜਵਾਬੀ ਟੈਰਿਫਾਂ ਨੂੰ ਛੱਡ ਦੇਣਗੇ। ਬਲੂਮਬਰਗ ਨੇ ਵੀਰਵਾਰ ਨੂੰ ਰਿਪੋਰਟ ਦਿੱਤੀ ਕਿ ਮੈਕਸੀਕੋ ਸਤੰਬਰ ਦੇ ਵਿੱਚ ਆਪਣੇ 2026 ਦੇ ਬਜਟ ਪ੍ਰਸਤਾਵ ਦੇ ਹਿੱਸੇ ਵਜੋਂ ਚੀਨ ਉੱਤੇ ਟੈਰਿਫ ਵਧਾ ਕੇ ਟਰੰਪ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਇਸ ਦੌਰਾਨ ਕਾਰੋਬਾਰ ਕੈਨੇਡਾ ਦੇ ਲਈ 35% ਟੈਰਿਫ ਦਰ ਅਤੇ ਮੈਕਸੀਕੋ ਦੇ ਲਈ 25% ਦਰ ਤੋਂ ਬਚਣ ਦੇ ਲਈ ਸੰਯੁਕਤ ਰਾਜ ਮੈਕਸੀਕੋ ਕੈਨੇਡਾ ਸਮਝੌਤੇ ਦੇ ਤਹਿਤ ਛੋਟਾਂ ਦਾ ਦਾਅਵਾ ਕਰਨ ਦੇ ਲਈ ਕਾਹਲੇ ਪੈ ਰਹੇ ਨੇ। ਅਗਸਤ ਦੇ ਵਿੱਚ ਰੇਟਿੰਗਾਂ ਦੇ ਇੱਕ ਵਿਸ਼ਲੇਸ਼ਣ ਤੋਂ ਪਤਾ ਚੱਲਿਆ ਕਿ ਕੈਨੇਡਾ ਤੋਂ ਆਯਾਤ ਕੀਤੇ ਗਏ 81% ਸਮਾਨ ਜੂਨ ਦੇ ਵਿੱਚ USMCA ਦੀ ਪਾਲਣਾ ਕਰਦੇ ਸਨ, ਜੋ ਕਿ ਮਈ ਦੇ ਵਿੱਚ 56%। ਇਸੇ ਤਰ੍ਹਾਂ ਮੈਕਸੀਕੋ ਤੋਂ 77% ਸਮਾਨ ਉਸ ਮਹੀਨੇ USMCA ਜ਼ਰੂਰਤਾਂ ਨੂੰ ਪੂਰਾ ਕਰਦਾ ਸੀ, ਜੋ ਕਿ ਪਿਛਲੇ ਮਹੀਨੇ 42% ਸੀ ਤੇ USMCA 2026 ਦੇ ਵਿੱਚ ਸਮੀਖਿਆ ਦੇ ਲਈ ਵੀ ਤਿਆਰ ਹੈ। ਟਰੰਪ ਦੇ ਵਪਾਰ ਸਲਾਹਕਾਰ ਪੀਟਰ ਨਵਾਰੋ ਨੇ ਭਾਰਤੀ ਬ੍ਰਾਹਮਣਾਂ ਤੇ ਰੂਸੀ ਤੇਲ ਖਰੀਦ ਕੇ ਮੁਨਾਫਾ ਕਮਾਉਣ ਦਾ ਦੋਸ਼ ਲਗਾਇਆ। ਉਹਨਾਂ ਕਿਹਾ ਕਿ ਭਾਰਤੀ ਬ੍ਰਾਹਮਣ ਰੂਸੀ ਤੇਲ ਤੋਂ ਮੁਨਾਫਾ ਕਮਾ ਰਹੇ ਨੇ, ਜਿਸ ਦੀ ਕੀਮਤ ਪੂਰਾ ਭਾਰਤ ਅਦਾ ਕਰ ਰਿਹਾ ਹੈ। ਨਵਾਰੋ ਨੇ ਕਿਹਾ ਕਿ ਭਾਰਤ ਰੂਸ ਤੋਂ ਤੇਲ ਖਰੀਦ ਰਿਹਾ ਹੈ ਅਤੇ ਯੂਕਰੇਨ ਤੇ ਹਮਲਾ ਕਰਨ ਦੇ ਲਈ ਇਸ ਦਾ ਭੁਗਤਾਨ ਕਰ ਰਿਹਾ ਹੈ। ਇਸੇ ਲਈ ਇਹ ਸਭ ਤੋਂ ਵੱਧ ਟੈਰਿਫ ਝੱਲ ਰਿਹਾ ਹੈ। ਇਸ ਦੇ ਨਾਲ ਰੂਸ ਅਤੇ ਅਮਰੀਕਾ ਨੂੰ ਨੁਕਸਾਨ ਨਹੀਂ ਹੋ ਰਿਹਾ, ਸਗੋਂ ਆਮ ਭਾਰਤੀਆਂ ਨੂੰ ਵੀ ਨੁਕਸਾਨ ਹੋ ਰਿਹਾ ਹੈ। ਉਹਨਾਂ ਨੂੰ ਇਹ ਸਮਝਣਾ ਚਾਹੀਦਾ ਹੈ। ਨਵਾਰੋ ਨੇ ਭਾਰਤ ਨੂੰ ਰੂਸ ਦੀ ਵਾਸ਼ਿੰਗ ਮਸ਼ੀਨ ਕਿਹਾ ਅਤੇ ਦੋਸ਼ ਲਗਾਇਆ ਕਿ ਭਾਰਤ ਨਾ ਸਿਰਫ ਵਪਾਰ ਅਸੰਤੁਲਨ ਵਧਾ ਰਿਹਾ ਹੈ, ਸਗੋਂ ਉਹਨਾਂ ਗੱਠਜੋੜਾਂ ਨੂੰ ਵੀ ਮਜ਼ਬੂਤ ਕਰ ਰਿਹਾ ਹੈ ਜੋ ਅਮਰੀਕੀ ਹਿੱਤਾਂ ਦੇ ਵਿਰੁੱਧ ਨੇ। ਖੇੜਾ ਨੇ ਸੋਮਵਾਰ ਨੂੰ ਪੀਟਰ ਨਵਾਰੋ ਦੀ ਵਿਵਾਦਪੂਰਨ ਟਿੱਪਣੀਆਂ ਉੱਤੇ ਸਖਤ ਇਤਰਾਜ਼ ਜਤਾਇਆ ਹੈ। ਉਹਨਾਂ ਕਿਹਾ ਕਿ ਅਮਰੀਕਾ ਨੂੰ ਅਜਿਹੇ ਬੇਬੁਨਿਆਦ ਬਿਆਨ ਨਹੀਂ ਦੇਣੇ ਚਾਹੀਦੇ। ਤ੍ਰਿਣਮੂਲ ਕਾਂਗਰਸ ਦੀ ਰਾਜ ਸਭਾ ਮੈਂਬਰ ਸਾਗਰਿਕਾ ਘੋਸ਼ ਨੇ ਵੀ ਇਸ ਮੁੱਦੇ ਤੇ ਪ੍ਰਤੀਕਿਰਿਆ ਦਿੱਤੀ ਹੈ। ਦੱਸ ਦਈਏ, ਪ੍ਰਧਾਨ ਮੰਤਰੀ ਦੀ ਆਰਥਿਕ ਸਲਾਹਕਾਰ ਕੌਂਸਲ ਦੇ ਮੈਂਬਰ ਅਤੇ ਪ੍ਰਸਿੱਧ ਅਰਥਸ਼ਾਸਤਰੀ ਸੰਜੀਵ ਸਾਨਿਆਲ ਨੇ ਵੀ ਨਵਾਰੋ ਦੀਆਂ ਟਿੱਪਣੀਆਂ ਦੀ ਨਿੰਦਾ ਕੀਤੀ। ਉਹਨਾਂ ਸੋਸ਼ਲ ਮੀਡੀਆ ਤੇ ਲਿਖਿਆ ਕਿ ਇਹ ਬਿਆਨ ਦਰਸਾਉਂਦਾ ਹੈ ਕਿ ਅਮਰੀਕਾ ਦੇ ਬੌਧਿਕ ਹਲਕਿਆਂ ਦੇ ਵਿੱਚ ਭਾਰਤ ਦੇ ਵਿਰੁੱਧ ਕਿਸੇ ਤਰ੍ਹਾਂ ਦੇ ਪੱਖਪਾਤ ਪ੍ਰਚਲਿਤ ਨੇ। ਇਹ ਸੋਚ ਸਿੱਧੇ ਤੌਰ ਤੇ ਜੇਮਸ ਮਿਲ ਵਰਗੇ 29ਵੀਂ ਸਦੀ ਦੇ ਬਸਤੀਵਾਦੀ ਲੇਖਕਾਂ ਦੀ ਵਿਰਾਸਤ ਹੈ। ਇਸ ਤੋਂ ਪਹਿਲਾਂ ਵੀ ਨਵਾਰੋ ਨੇ ਬਲੂਮਬਰਗ ਟੀਵੀ ਦੇ ਨਾਲ ਇੱਕ ਇੰਟਰਵਿਊ ਦੇ ਵਿੱਚ ਰੂਸ ਯੂਕਰੇਨ ਜੰਗ ਨੂੰ ਮੋਦੀ ਦੀ ਜੰਗ ਕਿਹਾ ਸੀ। ਉਸਨੇ ਕਿਹਾ ਸੀ ਕਿ ਭਾਰਤ ਰੂਸ ਤੋਂ ਸਸਤਾ ਤੇਲ ਖਰੀਦਦਾ ਹੈ, ਇਸ ਨੂੰ ਰਿਫਾਈਨ ਕਰਦਾ ਹੈ ਅਤੇ ਇਸ ਨੂੰ ਵੱਧ ਕੀਮਤ ਉੱਤੇ ਵੇਚਦਾ ਹੈ। ਇਸ ਦੇ ਨਾਲ ਰੂਸ ਨੂੰ ਜੰਗ ਦੇ ਲਈ ਪੈਸਾ ਮਿਲਦਾ ਹੈ ਅਤੇ ਉਹ ਯੂਕਰੇਨ ਤੇ ਹਮਲਾ ਕਰ ਦਿੰਦਾ ਹੈ। ਨਵਾਰੋ ਨੇ ਚੇਤਾਵਨੀ ਦਿੱਤੀ ਹੈ ਕਿ ਭਾਰਤ ਦੇ ਰੂਸ ਅਤੇ ਚੀਨ ਦੇ ਨਾਲ ਵੱਧਦੇ ਸੰਬੰਧ ਦੁਨੀਆ ਦੇ ਲਈ ਖਤਰਾ ਪੈਦਾ ਕਰ ਸਕਦੇ ਨੇ। ਉਸਨੇ ਕਿਹਾ, ਭਾਰਤ, ਤੁਸੀਂ ਤਾਨਾਸ਼ਾਹੀ ਨੂੰ ਮਿਲ ਰਹੇ ਹੋ। ਚੀਨ ਨੇ ਅਕਸਾਈ ਚੀਨ ਅਤੇ ਤੁਹਾਡੇ ਬਹੁਤ ਸਾਰੇ ਇਲਾਕਿਆਂ ਤੇ ਕਬਜ਼ਾ ਕਰ ਲਿਆ ਅਤੇ ਰੂਸ ਭੁੱਲ ਜਾਓ, ਉਹ ਤੁਹਾਡੇ ਦੋਸਤ ਨਹੀਂ ਹਨ। ਨਵਾਰੋ ਨੇ ਕਿਹਾ ਸੀ ਕਿ ਜੇਕਰ ਭਾਰਤ ਅੱਜ ਰੂਸ ਤੋਂ ਤੇਲ ਖਰੀਦਣਾ ਬੰਦ ਕਰ ਦਿੰਦਾ ਹੈ, ਤਾਂ ਅਮਰੀਕਾ ਕੱਲ੍ਹ ਤੋਂ ਆਪਣਾ 25% ਟੈਰਿਫ ਖਤਮ ਕਰ ਦੇਵੇਗਾ। ਦੱਸ ਦਈਏ, ਟਰੰਪ ਪੀਟਰ ਨਵਾਰੋ ਨੂੰ ਆਪਣਾ ਸਭ ਤੋਂ ਨਜ਼ਦੀਕੀ ਸਲਾਹਕਾਰ ਮੰਨਦੇ ਨੇ। ਨਵਾਰੋ ਨੇ ਆਪਣੇ ਪਿਛਲੇ ਕਾਰਜਕਾਲ ਦੌਰਾਨ ਟਰੰਪ ਦੀ ਵਪਾਰਕ ਨੀਤੀ ਤਿਆਰ ਕੀਤੀ ਸੀ। ਨਵਾਰੋ ਟਰੰਪ ਸਰਕਾਰ ਦੀਆਂ ਆਰਥਿਕ ਨੀਤੀਆਂ ਤਿਆਰ ਕਰਦੇ ਨੇ। ਨਵਾਰੋ 2016 ਦੇ ਵਿੱਚ ਟਰੰਪ ਪ੍ਰਸ਼ਾਸਨ ਦੇ ਵਿੱਚ ਸ਼ਾਮਲ ਹੋਏ ਸੀ। ਇਸ ਤੋਂ ਪਹਿਲਾਂ ਉਹਨਾਂ ਨੇ 1994 ਤੋਂ 2016 ਤੱਕ ਡੈਮੋਕ੍ਰੈਟਿਕ ਪਾਰਟੀ ਲਈ ਕੰਮ ਕੀਤਾ ਸੀ। ਕਿਹਾ ਜਾਂਦਾ ਹੈ ਕਿ ਉਹ ਸਾਬਕਾ ਰਾਸ਼ਟਰਪਤੀ ਬਿਲ ਕਲਿੰਟਨ ਅਤੇ ਬਰਾਕ ਓਬਾਮਾ ਦੇ ਗੈਰ ਰਸਮੀ ਸਲਾਹਕਾਰ ਵੀ ਰਹਿ ਚੁੱਕੇ ਨੇ। ਇੱਥੇ ਇਹ ਵੀ ਦੱਸ ਦਈਏ ਕਿ ਨਵਾਰੋ ਪਹਿਲਾਂ ਵਿਸ਼ਵੀਕਰਨ ਅਤੇ ਖੁੱਲ੍ਹੇ ਵਪਾਰ ਦਾ ਸਮਰਥਨ ਕਰਦੇ ਸੀ, ਅਹੁਦੇ ਦੇ ਲਈ ਚੋਣ ਲੜਦੇ ਸੀ ਅਤੇ ਧਾਰਮਿਕ ਸੱਜੇ ਪੱਖੀਆਂ ਦੀ ਆਲੋਚਨਾ ਵੀ ਕਰਦੇ ਸੀ। 1984 ਦੇ ਵਿੱਚ ਉਸਨੇ ਖੁੱਲ੍ਹੇ ਵਪਾਰ ਦਾ ਸਮਰਥਨ ਕਰਨ ਵਾਲੀ ਇੱਕ ਕਿਤਾਬ ਵੀ ਲਿਖੀ ਸੀ। ਜਦੋਂ ਟਰੰਪ ਉਹਨਾਂ ਦੇ ਨਾਲ ਜੁੜ ਗਏ ਤਾਂ ਉਹਨਾਂ ਨੇ ਵਿਸ਼ਵੀਕਰਨ ਦੀ ਆਲੋਚਨਾ ਕਰਨੀ ਸ਼ੁਰੂ ਕਰ ਦਿੱਤੀ। ਪੀਟਰ ਨਵਾਰੋ ਅਕਸਰ ਅਮਰੀਕਾ ਦੀ ਪੁਰਾਣੀ ਉਦਯੋਗਿਕ ਸ਼ਕਤੀ ਬਾਰੇ ਗੱਲ ਕਰਦੇ ਨੇ। ਉਹਨਾਂ ਦਾ ਮੰਨਣਾ ਹੈ ਕਿ ਅਮਰੀਕਾ ਦੀ ਅਸਲ ਸ਼ਾਨ ਉਦੋਂ ਸੀ ਜਦੋਂ ਇੱਥੇ ਵੱਡੇ ਪੱਧਰ ਤੇ ਸਮਾਨ ਤਿਆਰ ਕੀਤਾ ਜਾਂਦਾ ਸੀ। ਨਵਾਰੋ ਦਾ ਮੰਨਣਾ ਹੈ ਕਿ ਜਦੋਂ ਚੀਨ ਨੂੰ ਵਿਸ਼ਵ ਵਪਾਰ ਸੰਗਠਨ ਦੇ ਵਿੱਚ ਦਾਖਲ ਕੀਤਾ ਗਿਆ ਤਾਂ ਅਮਰੀਕਾ ਦੇ ਲਈ ਸਮੱਸਿਆਵਾਂ ਸ਼ੁਰੂ ਹੋ ਗਈਆਂ। ਉਹਨਾਂ ਦੇ ਵਿਚਾਰ ਦੇ ਵਿੱਚ ਇਹ ਇੱਕ ਤਰ੍ਹਾਂ ਦਾ ਸਰਬਨਾਸ਼ ਸੀ ਅਤੇ ਡੋਨਲਡ ਟਰੰਪ ਹੀ ਇੱਕੋ ਇੱਕ ਨੇਤਾ ਨੇ ਜੋ ਅਮਰੀਕਾ ਨੂੰ ਬਚਾ ਸਕਦੇ ਨੇ। ਭਾਰਤੀਆਂ ਦੇ ਲਈ ਅਮਰੀਕਾ ਜਾਣਾ ਹੋਰ ਵੀ ਮਹਿੰਗਾ ਹੋਣ ਵਾਲਾ ਹੈ। ਡੋਨਲਡ ਟਰੰਪ ਪ੍ਰਸ਼ਾਸਨ ਨੇ ਇੱਕ ਨਵੀਂ ਵੀਜ਼ਾ ਇੰਟੈਗ੍ਰਿਟੀ ਫੀਸ ਐਲਾਨ ਕਰ ਦਿੱਤੀ ਹੈ, ਜੋ ਕਿ 1 ਅਕਤੂਬਰ ਤੋਂ ਲਾਗੂ ਹੋ ਜਾਵੇਗੀ। ਵੀਜ਼ਾ ਇੰਟੈਗ੍ਰਿਟੀ ਫੀਸ $250 ਜਾਂ ਲਗਭਗ 22,000 ਰੁਪਏ ਹੋਵੇਗੀ। ਇਸ ਤੋਂ ਬਾਅਦ ਅਮਰੀਕੀ ਵੀਜ਼ਾ ਪ੍ਰਾਪਤ ਕਰਨ ਦੀ ਕੁੱਲ ਲਾਗਤ ਲਗਭਗ $442 ਯਾਨੀ ਕਿ ਲਗਭਗ 40,000 ਰੁਪਏ ਹੋ ਜਾਵੇਗੀ। ਨਵੀਂ ਫੀਸ ਦਾ ਸਿੱਧਾ ਅਸਰ ਭਾਰਤ ਤੋਂ ਅਮਰੀਕਾ ਜਾਣ ਵਾਲੇ ਯਾਤਰੀਆਂ ਤੇ ਪਵੇਗਾ। ਪਹਿਲਾਂ ਹੀ ਅਮਰੀਕੀ ਵੀਜ਼ਾ ਦੀ ਪ੍ਰਕਿਰਿਆ ਮਹਿੰਗੀ ਅਤੇ ਲੰਬੀ ਹੋ ਗਈ ਹੈ ਅਤੇ ਹੁਣ ਇਸ ਵਾਧੂ ਫੀਸ ਦੇ ਕਾਰਨ ਆਮ ਭਾਰਤੀ ਪਰਿਵਾਰਾਂ ਦੇ ਲਈ ਉੱਥੇ ਜਾਣਾ ਹੋਰ ਵੀ ਮੁਸ਼ਕਲ ਹੋ ਜਾਵੇਗਾ। ਦੱਸ ਦਈਏ, ਯੂਐਸ ਟਰੈਵਲ ਐਸੋਸੀਏਸ਼ਨ ਦੇ ਅਨੁਸਾਰ ਵੀਜ਼ਾ ਫੀਸਾਂ ਦੇ ਵਿੱਚ ਵਾਧੇ ਦੇ ਨਾਲ ਭਾਰਤ ਤੋਂ ਅਮਰੀਕਾ ਜਾਣ ਵਾਲੇ ਯਾਤਰੀਆਂ ਦੀ ਗਿਣਤੀ ਹੋਰ ਘਟ ਸਕਦੀ ਹੈ। ਹੁਣ ਤੱਕ 2.5% ਦੀ ਗਿਰਾਵਟ ਦਰਜ ਕੀਤੀ ਜਾ ਚੁੱਕੀ ਹੈ। ਇਸ ਦੇ ਨਾਲ ਹੀ ਇਸ ਸਾਲ ਭਾਰਤੀ ਵਿਦਿਆਰਥੀਆਂ ਦੀ ਗਿਣਤੀ ਵਿੱਚ 18% ਦੀ ਕਮੀ ਆਈ ਹੈ, ਜੋ ਕਿ ਅਮਰੀਕੀ ਕਾਲਜਾਂ ਦੇ ਲਈ ਵੀ ਚਿੰਤਾ ਦਾ ਕਾਰਨ ਹੈ। ਅਮਰੀਕੀ ਯੂਨੀਵਰਸਿਟੀਆਂ ਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਘਾਟ। ਅਮਰੀਕੀ ਕਾਲਜ ਅਤੇ ਯੂਨੀਵਰਸਿਟੀਆਂ ਲੰਬੇ ਸਮੇਂ ਤੋਂ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਨਿਰਭਰ ਨੇ, ਕਿਉਂਕਿ ਇਹ ਨਾ ਸਿਰਫ ਉਹਨਾਂ ਨੂੰ ਸੱਭਿਆਚਾਰਕ ਵਿਭਿੰਨਤਾ ਪ੍ਰਦਾਨ ਕਰਦਾ ਹੈ, ਬਲਕਿ ਉਹਨਾਂ ਨੂੰ ਵਿੱਤੀ ਤੌਰ ਤੇ ਵੀ ਮਦਦ ਕਰਦਾ ਹੈ। ਪਰ ਟਰੰਪ ਪ੍ਰਸ਼ਾਸਨ ਦੀਆਂ ਸਖਤ ਨੀਤੀਆਂ ਅਤੇ ਵਿਦੇਸ਼ੀ ਵਿਦਿਆਰਥੀਆਂ ਪ੍ਰਤੀ ਇਸ ਦੇ ਸਖਤ ਰਵੱਈਏ ਨੇ ਸਥਿਤੀ ਨੂੰ ਹੋਰ ਵੀ ਵਿਗਾੜ ਦਿੱਤਾ ਹੈ। ਹੁਣ ਨਵੀਂ ਫੀਸ ਇਸ ਸਥਿਤੀ ਨੂੰ ਹੋਰ ਵੀ ਗੰਭੀਰ ਬਣਾ ਸਕਦੀ ਹੈ। ਸਿਰਫ ਇਹੀ ਨਹੀਂ, ਟਰੰਪ ਪ੍ਰਸ਼ਾਸਨ ਨੇ ਵੀਜ਼ਾ ਮਿਆਦ ਨੂੰ ਕੰਟਰੋਲ ਕਰਨ ਦੇ ਲਈ $15,000 ਯਾਨੀ ਕਿ ਲਗਭਗ 12.5 ਲੱਖ ਦੇ ਬੌਂਡ ਯੋਜਨਾ ਨੂੰ ਲਾਗੂ ਕਰਨ ਵੱਲ ਵੀ ਕਦਮ ਚੁੱਕ ਲਿਆ ਹੈ। ਇਹ ਬੌਂਡ ਵਿਦਿਆਰਥੀ ਵੀਜ਼ਾ, ਸੱਭਿਆਚਾਰਕ ਆਦਾਨ ਪ੍ਰਦਾਨ, ਵਿਜ਼ਿਟਰਾਂ ਅਤੇ ਮੀਡੀਆ ਕਰਮਚਾਰੀਆਂ ਤੇ ਲਾਗੂ ਹੋ ਸਕਦਾ ਹੈ। ਇਹ ਬੌਂਡ ਸੈਲਾਨੀ ਅਤੇ ਵਪਾਰਕ ਵੀਜ਼ਾ ਲੈਣ ਵਾਲਿਆਂ ਤੇ ਵੀ ਲਾਗੂ ਹੋਣ ਦੀ ਸੰਭਾਵਨਾ ਹੈ। ਇਸ ਦਾ ਪਾਇਲਟ ਪ੍ਰੋਜੈਕਟ 20 ਅਗਸਤ ਤੋਂ ਸ਼ੁਰੂ ਕੀਤਾ ਗਿਆ ਹੈ। ਇਸ ਦਾ ਉਦੇਸ਼ ਇਹ ਹੈ ਕਿ ਲੋਕ ਵੀਜ਼ਾ ਮਿਆਦ ਤੋਂ ਵੱਧ ਸਮੇਂ ਦੇ ਲਈ ਅਮਰੀਕਾ ਦੇ ਵਿੱਚ ਨਾ ਰਹਿਣ। ਦੱਸ ਦਈਏ, ਨਵੀਂ ਫੀਸ ਅਤੇ ਬੌਂਡ ਦੀ ਜ਼ਿੰਮੇਵਾਰੀ ਦੋਵੇਂ ਹੀ ਭਾਰਤੀਆਂ ਦੇ ਲਈ ਇੱਕ ਵੱਡੀ ਚੁਣੌਤੀ ਬਣ ਸਕਦੇ ਨੇ। ਇੱਕ ਪਾਸੇ ਵੀਜ਼ਾ ਫੀਸ 40,000 ਰੁਪਏ ਤੱਕ ਪਹੁੰਚ ਜਾਵੇਗੀ, ਦੂਜੇ ਪਾਸੇ ਜੇਕਰ ਬੌਂਡ ਲਾਗੂ ਹੋ ਜਾਂਦਾ ਤਾਂ ਲੋਕਾਂ ਨੂੰ ਲੱਖਾਂ ਰੁਪਏ ਪਹਿਲਾਂ ਤੋਂ ਹੀ ਜਮ੍ਹਾਂ ਕਰਵਾਉਣੇ ਪੈ ਸਕਦੇ ਨੇ। ਇਸ ਦੇ ਨਾਲ ਨਾ ਸਿਰਫ ਆਮ ਸੈਲਾਨੀਆਂ ਅਤੇ ਕਾਰੋਬਾਰੀ ਯਾਤਰੀਆਂ ਦੀਆਂ ਜੇਬਾਂ ਤੇ ਅਸਰ ਪਵੇਗਾ, ਸਗੋਂ ਉੱਚ ਸਿੱਖਿਆ ਦੇ ਲਈ ਅਮਰੀਕਾ ਆਉਣ ਵਾਲੇ ਭਾਰਤੀ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਵੀ ਵੱਡਾ ਝਟਕਾ ਲੱਗੇਗਾ। ਮਾਹਿਰਾਂ ਦਾ ਮੰਨਣਾ ਹੈ ਕਿ ਇਹ ਕਦਮ ਨਾ ਸਿਰਫ ਭਾਰਤੀਆਂ ਤੇ ਸਗੋਂ ਪੂਰੇ ਅਮਰੀਕੀ ਯਾਤਰਾ ਉਦਯੋਗਾਂ ਤੇ ਮਾੜਾ ਪ੍ਰਭਾਵ ਪਾਵੇਗਾ, ਬਲਕਿ ਵਿਦੇਸ਼ੀ ਯਾਤਰੀਆਂ ਦੀ ਗਿਣਤੀ ਵਿੱਚ ਕਮੀ ਕਾਰਨ ਹੋਟਲ, ਏਅਰਲਾਈਨਸ ਅਤੇ ਸੈਰ ਸਪਾਟਾ ਉਦਯੋਗ ਨੂੰ ਵੀ ਭਾਰੀ ਨੁਕਸਾਨ ਹੋ ਸਕਦਾ ਹੈ।